ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ। ਅਮ ਇਸ ਸਮੇਂ Doha ਏਅਰਪੋਰਟ ਤੋਂ ਇਹ ਜਿਹੜੀ ਵੀਡੀਓ ਹੈ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਅੰਮ੍ਰਿਤਸਰ ਤੋਂ ਵਾਪਸੀ ਅਮਰੀਕਾ ਦੀ, ਤੇ ਇਹ ਹੈ ਅਮਰੀਕਨ ਏਅਰਲਾਈਨਸ ਦੀ Doha ਤੋਂ ਫਿਲਾਡੈਲਫੀਆ। ਕੁਝ ਸਮਾਂ ਪਹਿਲਾਂ Doha ਤੋਂ ਫਿਲਾਡੈਲਫੀਆ Qatar airways ਜਾਂਦੀ ਸੀ, ਪਰ ਨਵੰਬਰ ਤੋਂ ਪਿਛਲੇ ਸਾਲ ਉਹਨਾਂ ਨੇ ਆਪਣਾ ਰੂਟ ਚੇਂਜ ਕਰਕੇ ਤੇ ਇਹਨੂੰ ਅਮਰੀਕਨ ਏਅਰਲਾਈਨਸ ਨੇ ਰੂਟ ਟੇਕ ਓਵਰ ਕਰ ਲਿਆ ਹੈ। ਸੋ ਅਮਰੀਕਨ ਤੇ Qatar ਜਿਹੜੇ ਨੇ, ਇਹਨੂੰ ਕਹਿੰਦੇ ਨੇ ਵਨ ਵਰਲਡ। ਇਹ ਹੈ ਅਮਰੀਕਨ ਏਅਰਲਾਈਨ ਦੀ ਜਿਹੜੀ ਬਿਜ਼ਨਸ ਕਲਾਸ ਹੈ। ਮੈਂ ਦੋ ਤਿੰਨ ਗੱਲਾਂ ਸ਼ੇਅਰ ਕਰਨੀਆਂ। ਪਹਿਲਾਂ ਤੇ ਮੈਨੂੰ ਕੋਈ ਅਮਰੀਕਨ ਏਅਰਲਾਈਨ ਜਾਂ Qatar airways ਕੋਈ ਸਾਨੂੰ ਕੋਈ ਟਿਕਟ ਵਗੈਰਾ ਸਾਨੂੰ ਕਿਤੇ ਕੁਛ ਨਹੀਂ ਮਿਲਦਾ। ਆਇਆ ਇਹ ਜਿਹੜਾ Fly Amritsar Initiative ਹੈ, ਵਲੰਟੀਅਰ ਹੈ। ਅਸੀਂ ਇਵਨ ਦੋ ਏਅਰਪੋਰਟ ਦੀ ਪ੍ਰਮੋਸ਼ਨ ਕਰਦੇ ਹਾਂ, ਏਅਰਲਾਈਨਸ ਦੀ ਪ੍ਰਮੋਸ਼ਨ ਕਰਦੇ ਹਾਂ, ਪਰ ਉਹਦਾ ਇਹ ਮਤਲਬ ਨਹੀਂ ਹੈ। ਕੁਝ ਸੱਜਣ ਵੈਸੇ ਹੀ ਚਲੋ ਮਜ਼ਾਕ 'ਚ ਕਰਦੇ ਨੇ। ਇਹਦਾ ਸ਼ੇਅਰ ਕਰਨ ਦਾ ਇੱਕ ਤਾਂ ਪਰਪਸ ਇਹੀ ਨੇ ਕਿ ਅਮ, ਕਾਫੀ ਲੋਕ, ਮੈਨੂੰ ਬੜੀ ਖੁਸ਼ੀ ਹੈ ਕਿ ਏਅਰਲਾਈਨਸ ਤੋਂ ਫੀਡਬੈਕ ਮਿਲ ਰਿਹਾ ਹੈ ਕਿ ਕਾਫੀ ਜਿਹੜੇ ਯੰਗ ਬੱਚੇ ਜਿਹੜੇ ਬਾਹਰ ਗਏ ਨੇ ਸਾਡੇ ਸਾਰੇ, ਤੇ ਜਿਹੜੇ ਚੰਗੇ ਕਮਾਉਂਦੇ ਪਏ ਨੇ ਪੈਸੇ ਜਾਂ ਜਿਹੜੇ ਅਫੋਰਡ ਕਰ ਸਕਦੇ ਨੇ, ਉਹ ਪਹਿਲਾਂ ਇੱਕ ਗੱਲ ਆਉਂਦੀ ਸੀ ਕਿ Punjab ਤੋਂ ਬਿਜ਼ਨਸ ਕਲਾਸ ਟਰੈਵਲ ਨਹੀਂ ਹੈ ਜਾਂ Punjab ਲਈ, ਪਰ ਉਸ ਚੀਜ਼ ਨੂੰ ਅਸੀਂ ਗਲਤ ਸਾਬਤ ਕਰਨਾ ਹੈ ਜਾਂ ਕਰ ਵੀ ਦਿੱਤਾ ਕੁਝ ਹੱਦ ਤੱਕ। ਕੁਝ ਏਅਰਲਾਈਨਸ ਵੱਲੋਂ ਫੀਡਬੈਕ ਆ ਰਿਹਾ ਹੈ, ਬਹੁਤ ਅਪਗ੍ਰੇਡਸ ਵੀ ਹੁੰਦੀਆਂ। ਅਮ, ਇਹਨਾਂ ਦਾ ਫਾਇਦਾ ਇਹ ਹੈ ਕਿ ਤੁਹਾਡੇ ਜੇ ਪੇਰੈਂਟਸ ਟਰੈਵਲ ਕਰਨਗੇ ਤੇ ਤੁਸੀਂ ਬੜੇ ਆਰਾਮ ਨਾਲ ਉਹ ਕਨਵੀਨੀਐਂਟਲੀ ਬੈੱਡ ਬਣ ਕੇ ਤੇ ਆਰਾਮ ਨਾਲ ਉਹ ਟਰੈਵਲ ਕਰ ਸਕਦੇ ਨੇ। ਖਾਸ ਕਰਕੇ ਬਜ਼ੁਰਗਾਂ ਲਈ ਬਹੁਤ ਕੰਫਰਟੇਬਲ ਹੈ। ਇਸ ਤਰ੍ਹਾਂ ਗੱਲਬਾਤ ਕਰਨ ਨਾਲ ਮੇਰੇ ਬਹੁਤ ਸਾਰੇ ਜਿਹੜੇ ਜਾਣਨ ਵਾਲੇ ਨੇ, ਅਮ, ਉਹਨਾਂ ਨੇ ਬਿਜ਼ਨਸ ਕਲਾਸ ਤੇ ਜਾਣਾ ਸ਼ੁਰੂ ਕੀਤਾ ਹੈ ਅੰਮ੍ਰਿਤਸਰ, ਤਾਂ ਜੋ ਏਅਰਲਾਈਨਸ ਨੂੰ ਵੀ ਜਿਹੜਾ ਡੇਟਾ ਹੈ ਪਹੁੰਚੇ। ਦੂਸਰੀ ਗੱਲ, ਅਮ, ਜਿਹੜਾ ਨੈਟਵਰਕ ਹੈ, ਤੁਸੀਂ Qatar airways ਤੇ ਅੰਮ੍ਰਿਤਸਰ ਤੋਂ Doha ਤੇ Doha ਤੋਂ ਅਮਰੀਕਾ, ਕੈਨੇਡਾ, ਮੌਂਟਰੀਅਲ, ਮੌਂਟਰੀਅਲ ਤੋਂ ਅੱਗੇ ਕਨੈਕਟ ਹੋ ਕੇ, ਪਰ ਬਹੁਤ ਜਾਣੇ ਲੋਕ ਮੈਨੂੰ ਮਿਲੇ ਵੀ ਸੀ, ਹੁਣ Doha ਤੋਂ ਸਿਐਟਲ ਜਾ ਰਹੇ ਸਨ। ਸੋ ਵੈਂਕੂਵਰ ਤੋਂ ਆ ਕੇ ਉਹ ਬਾਰਡਰ ਕ੍ਰਾਸ ਕਰਕੇ ਸਿਐਟਲ ਨੂੰ ਜਾ ਸਕਦੇ ਨੇ। ਸੋ ਇਸੇ ਤਰ੍ਹਾਂ ਹੀ ਡੈਲਸ, ਸ਼ਿਕਾਗੋ, ਨਿਊਯਾਰਕ, Qatar ਦੀਆਂ ਫਲਾਈਟਸ ਮਹਿੰਗੀਆਂ ਹੋ ਜਾਂਦੀਆਂ ਨੇ because Qatar airways Emirates ਤੇ ਅੰਮ੍ਰਿਤਸਰ ਆ ਨਹੀਂ ਸਕਦੀ। ਹਵਾਈ ਸਮਝੌਤੇ ਕੁਝ ਚੀਜ਼ ਹੁੰਦੇ ਨੇ ਜਿਹੜੇ ਅਸੀਂ ਬਾਰ-ਬਾਰ ਕਹਿ ਰਹੇ ਹਾਂ। ਸੋ ਗਵਰਨਮੈਂਟ ਆਫ ਇੰਡੀਆ ਨੇ ਏਅਰ ਐਗਰੀਮੈਂਟ 'ਚ ਅੰਮ੍ਰਿਤਸਰ ਨਹੀਂ ਦਿੱਤਾ ਹੋਇਆ ਹੈ ਮਿਡਲ ਈਸਟਰਨ ਕੈਰੀਅਰ ਨੂੰ ਐਕਸੈਪਟ Qatar, ਪਰ Qatar ਨੂੰ ਵੀ ਜਿਹੜਾ ਮਿਲਿਆ ਹੈ ਉਹ ਵਨ ਵੇ ਦੀਆਂ ਸਾਢੇ ਬਾਰਾਂ ਸੌ ਤਕਰੀਬਨ ਸਵਾਰੀਆਂ ਤੋਂ ਵੱਧ ਨਹੀਂ ਲੈ ਕੇ ਜਾ ਸਕਦੇ, ਲੈ ਕੇ ਆ ਸਕਦੇ ਜਾਂ ਜਾ ਸਕਦੇ। Middle Eastern carriers, Government of India ਨੇ ਬੜਾ ਸਟ੍ਰਿਕਟਲੀ ਕਿਹਾ ਹੈ ਕਿ ਉਹ ਸਾਡੇ ਕਾਫੀ ਬਿਜ਼ਨਸ, ਕਾਫੀ ਉਹਨਾਂ ਨੂੰ ਅਸੀਂ ਏਅਰ ਐਗਰੀਮੈਂਟਸ ਕਾਫੀ ਏਅਰਪੋਰਟ ਦੇ ਚੁੱਕੇ ਹਾਂ, ਹੁਣ ਅਸੀਂ ਉਹਨਾਂ ਨੂੰ ਹੋਰ ਰਾਈਟਸ ਨਹੀਂ ਦੇਣੇ ਹਾਲੇ। ਸੋ ਸਾਡੇ ਲਈ ਜਿੱਦਾਂ ਹੁਣ ਅੰਮ੍ਰਿਤਸਰ ਤੋਂ ਮਿਲਾਨ, ਮਿਲਾਨ ਤੋਂ ਟੋਰਾਂਟੋ ਕਨੈਕਸ਼ਨ ਬਣਿਆ ਹੈ, ਹੋਰ ਇਸ ਤਰ੍ਹਾਂ ਜਿਹੜੀ ਕਨੈਕਟੀਵਿਟੀ ਹੈ ਉਹੀ ਹੈ, ਖਾਸ ਕਰਕੇ ਆਸਟ੍ਰੇਲੀਆ ਵਾਸਤੇ। ਸੋ ਮੈਨੂੰ ਕਾਫੀ ਜਾਣੇ ਵੀ ਮਿਲਦੇ ਨੇ ਜਿਹੜੇ ਇੱਥੇ ਮਿਲੇ ਵੀ ਹਨ, ਬਟ ਫਿਰ ਤੋਂ ਇਹ ਵੀਡੀਓ ਸਾਂਝੀ ਕਰਨ ਦਾ ਮਕਸਦ ਇਹ ਹੈ ਕਿ Air Asia X ਜਿਹੜੀ ਹੈ, ਕੋਈ ਉਹ ਸਾਡਾ ਜ਼ਰੂਰ ਉਹ 'ਚ ਕੰਟਰੀਬਿਊਸ਼ਨ ਸੀ FlyAmritsar Initiative ਦਾ, ਅੰਮ੍ਰਿਤਸਰ ਵਿਕਾਸ ਮੰਚ ਦਾ, ਉਹਨਾਂ ਤੱਕ ਰੀਚ ਆਊਟ ਕਰਨ ਦਾ। ਫਿਰ ਉਹ ਫਲਾਈਟ ਸ਼ੁਰੂ ਹੋਈ, ਉਹਦੇ ਵਿੱਚ ਇੱਕ ਫਲੈਟ ਬੈੱਡ ਹੈ, ਉਹ ਬਹੁਤ ਹੀ ਸਸਤੀ ਹੁੰਦੀ ਹੈ। ਜਨਰਲੀ ਬਿਜ਼ਨਸ ਕਲਾਸ ਮਹਿੰਗੀ ਹੁੰਦੀ ਹੈ ਕਾਫੀ, ਤਿੰਨ ਤੋਂ ਚਾਰ ਗੁਣਾ। ਸੋ ਮੈਂ ਵੀ ਦੱਸ ਦਵਾਂ ਕਿ ਇਹ ਬਿਜ਼ਨਸ ਕਲਾਸ ਜ਼ਰੂਰੀ ਨਹੀਂ ਕਿ ਅਸੀਂ ਬਾਏ ਕਰਨੀ ਪੈਂਦੀ ਹੈ ਮਹਿੰਗੀ। ਕਈ ਵਾਰ ਸਾਡੇ ਕੋਲ ਮਾਈਲਸ ਹੁੰਦੇ ਜਿਹੜਾ ਜ਼ਿਆਦਾ ਟਰੈਵਲ ਕਰਦੇ ਨੇ ਜਾਂ ਹੋਰ ਤਰੀਕੇ ਨੇ। ਉਸ ਬਾਰੇ ਹੋਰ ਜਾਣਕਾਰੀ ਜੇ ਭਵਿੱਖ 'ਚ ਸਮਾਂ ਹੋਇਆ ਤੇ ਜਾਂ ਕੋਈ ਮੌਕਾ ਬਣਿਆ, ਜ਼ਰੂਰ ਸਾਂਝੇ ਕਰਾਂਗੇ ਕਿਸ ਤਰ੍ਹਾਂ ਜਿਹੜੇ ਖਾਸ ਕਰ ਸਾਡੇ ਯੰਗਸਟਰਸ ਨੇ, ਕਾਫੀ ਟਰੈਵਲ ਕਰਦੇ ਨੇ ਜਾਂ ਕਾਫੀ ਲੋਕ ਜਿਹੜੇ ਬੜੀ ਸ਼ਾਪਿੰਗ ਕਰਦੇ ਨੇ, ਸਮ ਪੁਆਇੰਟਸ ਐਂਡ ਮਾਈਲਸ, ਉਹਦੇ ਬੇਸ 'ਤੇ ਤੁਸੀਂ ਕੁਝ ਟਿਕਟਸ ਵੀ ਜਿਹੜੇ ਨੇ, ਰਿਡੈਂਪਸ਼ਨ ਜਿਹੜੀਆਂ ਨੇ, ਉਹ ਕਰ ਸਕਦੇ ਹੋ। ਸੋ ਜਾਣਕਾਰੀ ਤੇ ਬਹੁਤ ਹੈ, ਬਟ ਮੈਂ ਇਹ ਕੋਸ਼ਿਸ਼ ਕੀਤੀ ਹੈ ਕਿ ਚਲੋ ਕੁਝ ਸਾਂਝਾ ਕਰਾਂ ਕਿ ਅੰਮ੍ਰਿਤਸਰ ਤੋਂ Doha ਰਾਹੀਂ ਤੁਸੀਂ ਕਾਫੀ ਜਾ ਸਕਦੇ ਹੋ। ਵਨ ਵਰਲਡ ਅਮਰੀਕਨ ਏਅਰਲਾਈਨਸ ਤੇ Qatar ਵਨ ਵਰਲਡ ਦਾ ਪਾਰਟ ਹੈ। ਸੋ ਇਸੇ ਤਹਿਤ ਹੀ ਹੁਣ ਇਹ ਅਮਰੀਕਨ ਏਅਰਲਾਈਨਸ ਦਾ ਰੂਟ ਜਿਹੜਾ ਹੈ ਅੰਮ੍ਰਿਤਸਰ Doha, Doha ਫਿਲਾਡੈਲਫੀਆ ਤੇ ਫਿਲਾਡੈਲਫੀਆ ਤੋਂ ਤੁਸੀਂ ਕਿਤੇ ਵੀ ਅਮਰੀਕਨ ਏਅਰਲਾਈਨਸ 'ਤੇ ਹੀ ਜਾ ਸਕਦੇ ਹੋ। ਜਿਸ ਤਰ੍ਹਾਂ ਮੈਂ ਫਿਲਾਡੈਲਫੀਆ ਤੋਂ ਆਪਣੇ ਸ਼ਹਿਰ ਡੇਟਨ ਓਹਾਇਓ ਜਾਂ ਸਿੰਸਿਨੈਟੀ ਓਹਾਇਓ, ਦੋ ਏਅਰਪੋਰਟ ਨੇ, ਜਾਂ ਤੀਜਾ ਏਅਰਪੋਰਟ ਕੋਲੰਬਸ ਓਹਾਇਓ, ਇਹ ਵਿਦਇਨ ਵਨ ਆਵਰ ਰੇਂਜ ਹੈਗੇ ਨੇ ਸਾਰੇ, ਵਿਚਕਾਰ ਡੇਟਨ ਹੈ। ਸੋ ਫਿਰ ਮੈਂ ਦੱਸ ਦਵਾਂ, ਅੰਮ੍ਰਿਤਸਰ ਤੋਂ ਬਹੁਤ ਵਿਕਲਪ ਹਨ। Fly Amritsar Initiative ਨਾ ਸਾਨੂੰ ਏਅਰਪੋਰਟ ਤੋਂ, ਨਾ ਸਾਨੂੰ ਏਅਰਲਾਈਨਸ ਤੋਂ, ਅਸੀਂ ਕੁਛ ਨਹੀਂ, ਆਈ ਮੀਨ ਕੋਈ ਅਸੀਂ ਐਮਬੈਸਡਰ ਨਹੀਂ, ਉਹਨਾਂ ਐਮਬੈਸਡਰ ਕਹਿ ਸਕਦੇ ਹਾਂ ਕਿ ਅਸੀਂ ਵੈਲ ਵਿਸ਼ਰ ਹਾਂ, ਪਰ ਅਸੀਂ ਕੋਈ ਏਅਰਲਾਈਨਸ ਦੇ ਰਿਪਰੈਜ਼ੈਂਟੇਟਿਵ ਨਹੀਂ, ਏਅਰਪੋਰਟ ਦੇ ਨਹੀਂ, ਇਹ ਵਲੰਟੀਅਰਸ ਹਾਂ ਅਸੀਂ ਕੁਝ, ਜਿਹੜਾ ਕਿ ਇਹ ਜਾਣਕਾਰੀ ਅਸੀਂ ਸਾਂਝੀ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਅਸੀਂ ਅੰਮ੍ਰਿਤਸਰ ਹੀ ਜੰਮੇ ਪਲੇ, ਸ੍ਰੀ ਗੁਰੂ ਰਾਮਦਾਸ ਦੀ ਵਸਾਈ ਨਗਰੀ। ਸੋ ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਸਰ, Punjab, ਇਕੱਲਾ ਅੰਮ੍ਰਿਤਸਰ ਨਹੀਂ, ਅੰਮ੍ਰਿਤਸਰ ਤੇ Punjab ਦਾ ਪੂਰਾ ਕੇਂਦਰ ਹੈ। ਉਹ ਵੱਖਰੀ ਗੱਲ ਹੈ ਕਿ ਸਰਕਾਰ ਹੋਣ ਵਾਲੀ ਜਾਂ ਪਿਛਲੀਆਂ ਜਾਂ ਕਿੰਨਾ ਕੁ ਉਹਨਾਂ ਨੇ ਅੰਮ੍ਰਿਤਸਰ ਨੂੰ ਆਈਕੋਨਿਕ ਸਿਟੀ, ਕੋਈ ਕਦੀ ਕਹਿ ਦਿੰਦਾ, ਕੋਈ ਕੁਛ ਕਹਿ ਬਣਾਵਾਂਗੇ, ਪਰ ਬਣਾਇਆ ਨਹੀਂ ਹੈ। ਸੋ ਇਹ ਮਕਸਦ ਸੀਗਾ ਕਿ ਇਹ ਵੀਡੀਓ ਸਾਂਝੀ ਕਰਨ ਦਾ ਕਿ ਆਓ ਵੱਧ ਤੋਂ ਵੱਧ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਟਰੈਵਲ ਕਰੀਏ। ਜੇਕਰ ਖੱਜਲ ਖੁਆਰੀਆਂ ਆਉਂਦੀਆਂ, ਮੈਂ ਦਿੱਲੀ ਦੇ ਬੜੇ ਵੀਡੀਓ ਨੇ ਚੋਰੀ ਹੋਣ ਦੇ ਹੋਰ, ਸੋ ਇਹਦਾ ਮਤਲਬ ਦਿੱਲੀ ਵੀ ਟਰੈਵਲ ਨਹੀਂ ਕਰੋਗੇ। ਕਈ ਲੋਕ ਇਸ ਤਰ੍ਹਾਂ ਵੀਡੀਓ ਪਾਉਂਦੇ ਨੇ, ਐਵੇਂ ਵਾਇਰਲ ਹੋ ਜਾਂਦੇ ਨੇ। ਖੈਰ ਮੁਸ਼ਕਲ, ਮੇਰੇ ਕੋਲ ਬਹੁਤ ਮੈਸੇਜ ਆਉਂਦੇ ਜਿਹੜੇ ਜਾਇਜ਼ ਵੀ ਹਨ। ਮੈਂ ਕੋਈ ਏਅਰਪੋਰਟ ਨੂੰ ਡਿਫੈਂਡ ਨਹੀਂ ਕਰ ਰਿਹਾ। ਆਓ ਅਸੀਂ ਸਾਰੇ ਇਕੱਠੇ ਹੋ ਕੇ ਇਸ ਨੂੰ ਅੱਗੇ ਲੈ ਕੇ ਚੱਲੀਏ। ਬਹੁਤ ਬਹੁਤ ਧੰਨਵਾਦ।